ਅਕਸਰ ਸੜਕ ਤੇ ਚੱਲਦਿਆਂ ਹਾਦਸੇ ਵਾਪਰਨ ਦਾ ਡਰ ਰਹਿੰਦਾ ਤੇ ਸੜਕ ਤੇ ਜੋ ਵਹੀਕਲ ਚੱਲਦੇ ਨੇ, ਬੱਸਾਂ ਚੱਲਦੀਆਂ ਨੇ, ਗੱਡੀਆਂ ਚੱਲਦੀਆਂ ਨੇ, ਜਿਸ ਨਾਲ ਪੈਦਲ ਯਾਤਰੂਆਂ ਲਈ ਇੱਕ ਨੁਕਸਾਨਦੇਹ ਹੋ ਸਕਦਾ, ਇੱਕ ਟਕਰਾਅ ਹੋ ਸਕਦਾ, ਜਿਸ ਦੇ ਮੱਦੇਨਜ਼ਰ ਹਾਦਸੇ ਵਾਪਰਨ ਦਾ ਡਰ ਬਣਿਆ ਰਹਿੰਦਾ। ਪ੍ਰਸ਼ਾਸਨ ਵੱਲੋਂ ਇੱਕ ਸੁਵਿਧਾ ਦਿੱਤੀ ਜਾ ਰਹੀ ਹੈ ਆਮ ਸ਼ਹਿਰ ਵਾਸੀਆਂ ਲਈ, ਜੋ ਪੈਦਲ ਸਫ਼ਰ ਕਰ ਸਕਦੇ ਨੇ, ਪੈਦਲ ਚੱਲ ਸਕਦੇ ਨੇ, ਉਸ ਵਾਸਤੇ ਇਹ ਇੱਕ ਰਸਤਾ ਬਣਾਇਆ ਗਿਆ। ਫੁੱਟਪਾਥ ਤੋਂ ਦੂਸਰੀ ਸਾਈਡ, ਮੇਨ ਰੋਡ ਤੋਂ ਫੁੱਟਪਾਥ ਬਣਾ ਕੇ ਦੂਸਰੀ ਸਾਈਡ ਇਹ ਰਸਤਾ ਬਣਾਇਆ ਗਿਆ, ਜਿੱਥੇ ਕਿ ਸ਼ਹਿਰ ਵਾਸੀ ਪੈਦਲ ਚੱਲ ਕੇ ਬਾਜ਼ਾਰ ਵਿੱਚ ਜਾ ਸਕਦੇ ਨੇ। ਪਰ ਹਾਲਾਤ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇੱਥੇ ਹੁਸ਼ਿਆਰਪੁਰ ਦੇ, ਉਹ ਤੁਸੀਂ ਦੇਖ ਸਕਦੇ ਹੋ ਕਿ ਇਸੇ ਰੋਡ ਦੇ ਉੱਪਰ ਹੀ ਮੋਟਰ ਵਹੀਕਲ ਜੋ ਨੇ, ਵਰਕਸ਼ਾਪਸ ਜੋ ਨੇ, ਉਹਨਾਂ ਤੇ ਮੋਟਰ ਗੱਡੀਆਂ ਦਾ ਕੰਮ ਕੀਤਾ ਜਾ ਰਿਹਾ। ਇਸ ਜੋ ਇਹ ਜੋ ਸਰਵਿਸ ਰੋਡ ਜੋ ਪ੍ਰੋਵਾਈਡ ਕੀਤੀ ਗਈ ਹੈ ਆਮ ਜਨਤਾ ਵਾਸਤੇ, ਉਸ ਉੱਤੇ ਵਰਕ ਕੀਤਾ ਜਾ ਰਿਹਾ, ਗੱਡੀਆਂ ਖੜ੍ਹੀਆਂ ਕਰਕੇ ਇਸ ਰਸਤੇ ਨੂੰ ਬਲੋਕ ਕੀਤਾ ਗਿਆ। ਨਾਲ ਦੀ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਫਰੂਟ ਦੀਆਂ ਦੁਕਾਨਾਂ ਜੋ ਨੇ, ਉਹ ਵੀ ਇੱਥੇ ਇਸ ਰੋਡ ਦੇ ਉੱਤੇ ਵਧਾਈਆਂ ਗਈਆਂ ਨੇ, ਜਿਸ ਨਾਲ ਇਸ ਰੋਡ ਦੇ ਉੱਤੇ ਆਮ ਲੋਕਾਂ ਦੇ ਚੱਲਣ ਵਾਸਤੇ ਇੱਕ ਲਾਂਘਾ ਜੋ ਹੈ ਉਹ ਬੰਦ ਹੋ ਰਿਹਾ। ਪਰ ਪ੍ਰਸ਼ਾਸਨ ਜੋ ਹੈ ਉਹ ਬੇਖੌਫ ਸੁੱਤਾ ਹੋਇਆ, ਨਗਰ ਨਿਗਮ ਵਿਭਾਗ ਵੀ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕਰ ਰਿਹਾ। ਕਾਰਵਾਈ ਨਾ ਕਰਨ ਦੇ ਸੰਬੰਧ ਦੇ ਵਿੱਚ ਕੀ ਕਾਰਨ ਹੋ ਸਕਦੇ ਨੇ, ਇਹ ਤਾਂ ਪ੍ਰਸ਼ਾਸਨ ਖੁਦ ਹੀ ਜਾਣਦਾ ਹੋਵੇਗਾ ਜਾਂ ਇਹ ਦੁਕਾਨਦਾਰ ਇਸ ਚੀਜ਼ ਦਾ ਜਵਾਬ ਦੇਣੇ। ਸ਼ਹਿਰ ਵਾਸੀਆਂ ਦੀ ਸੁਵਿਧਾ ਲਈ ਇਹ ਜੋ ਸਰਵਿਸ ਰੋਡ ਬਣਾਈ ਗਈ ਹੈ, ਸਿਰਫ ਉਹਨਾਂ ਦੀ ਸੇਫਟੀ ਵਾਸਤੇ, ਉਹਨਾਂ ਦੀ ਸਹੂਲਤ ਲਈ, ਤਾਂ ਜੋ ਰੋਡ ਉੱਤੇ ਚੱਲ ਕੇ ਹਾਦਸਿਆਂ ਤੋਂ ਬਚਾਅ ਹੋ ਸਕੇ। ਕਿੱਥੇ ਜ਼ਿੰਮੇਵਾਰੀ ਹੋ ਸਕਦੀ ਹੈ, ਕਿਸ ਵਿਭਾਗ ਦੀ ਜ਼ਿੰਮੇਵਾਰੀ ਹੋ ਸਕਦੀ ਹੈ, ਕਿਉਂ ਨਹੀਂ ਇਹਨਾਂ ਚੀਜ਼ਾਂ ਨੂੰ ਦੇਖਿਆ ਜਾ ਰਿਹਾ, ਕਿਉਂ ਅਣਗੌਲਿਆ ਕੀਤਾ ਜਾ ਰਿਹਾ? ਇਸ ਸੰਬੰਧ ਦੇ ਵਿੱਚ ਅਸੀਂ ਕੁਝ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਰਾਂਗੇ ਕਿ ਇਹ ਰੋਡ ਦੇ ਉੱਪਰ ਜੋ ਹੈ ਇਹ ਜਿਹੜੇ ਫਰੂਟਸ ਸ਼ੋਪ ਨੇ ਇਹ ਲਗਾਈਆਂ ਗਈਆਂ ਨੇ ਜਾਂ ਗੱਡੀਆਂ ਦੇ ਜੋ ਕੰਮ ਕੀਤੇ ਜਾ ਰਹੇ ਨੇ, ਕਿਉਂ ਕੀਤੇ ਜਾ ਰਹੇ ਨੇ। ਆਮ ਲੋਕਾਂ ਦੀ ਸੁਰੱਖਿਆ ਲਈ ਇਹ ਜੋ ਸਰਵਿਸ ਰੋਡ ਹੈ ਉਹ ਜਿਹੜੀ ਬਣਾਈ ਗਈ ਹੈ, ਉਸ ਨੂੰ ਕਿਉਂ ਬਲੋਕ ਕੀਤਾ ਜਾ ਰਿਹਾ, ਉਸ 'ਤੇ ਕਬਜ਼ਾ ਜਿਹੜਾ ਕੀਤਾ ਗਿਆ ਇਹਨਾਂ ਫਰੂਟਸ ਦੀਆਂ ਦੁਕਾਨਾਂ ਨੂੰ ਜਾਂ ਜਿਹੜੇ ਮੋਟਰ ਵਹੀਕਲਸ ਵਰਕਸ਼ਾਪਾਂ ਨੇ ਉਹਨਾਂ ਵੱਲੋਂ ਇਹ ਸਰਵਿਸ ਰੋਡ 'ਤੇ ਕਬਜ਼ਾ ਕੀਤਾ ਗਿਆ, ਕਿਉਂ ਕੀਤਾ ਗਿਆ, ਇਸ ਦੀ ਜਵਾਬਦੇਹੀ ਇਹ ਦੁਕਾਨਦਾਰ ਜਾਂ ਪ੍ਰਸ਼ਾਸਨ ਜਾਂ ਨਗਰ ਨਿਗਮ ਵਿਭਾਗ ਬਣਦਾ। ਸਰ, ਕੀ ਨਾਮ ਹੈ ਤੁਹਾਡਾ ਜੀ?
ਅਸ਼ੋਕ ਕੁਮਾਰ ਜੀ।
ਸਰ, ਤੁਸੀਂ ਫਰੂਟ ਦੀ ਦੁਕਾਨ ਲਗਾਈ ਹੋਈ ਹੈ, ਸਰਵਿਸ ਰੋਡ ਹੈ ਸਰ, ਸਰਵਿਸ ਰੋਡ ਦੇ ਉੱਪਰ ਸਰ ਫਰੂਟ ਦੀ ਦੁਕਾਨ ਆ ਚੁੱਕੀ ਹੈ, ਕੀ ਕਹਿਣਾ ਚਾਹੋਗੇ ਜੀ?
ਭਾਜੀ ਅਸੀਂ ਭਾਜੀ ਲਾਈ ਪਤਾ ਕੀ, ਪਿੱਛੋਂ ਰਸਤਾ ਸਾਰਾ ਹੀ ਬੰਦ ਕਰ ਦਿੰਦੇ ਆ। ਅਸੀਂ ਤਾਂ ਪਹਿਲਾਂ ਉਹ ਦੇਖੋ ਰੇਹੜੀ ਵੀ ਉੱਪਰ ਲਾਈ ਹੈ, ਸਭ ਕੁਝ ਉੱਪਰ ਹੀ ਲਾਈਦਾ ਸੀ। ਪਿੱਛੋਂ ਸਾਰਾ ਹੀ ਬੰਦ ਕਰ ਦਿੰਦੇ ਆ ਬੱਸਾਂ, ਉਹ ਟਰੱਕਾਂ, ਗੱਡੀਆਂ ਮੇਰੇ ਮਾਰਕੀਟ ਵਾਲੇ। ਫਿਰ ਦੱਸੋ ਕੀ ਕਰੀਏ? ਤਾਂ ਫਿਰ ਗਾਹਕ ਹੀ ਨਹੀਂ ਆਉਂਦਾ। ਸਾਰਾ ਤਾਂ ਰੋਡ ਬੰਦ ਕਰ ਦਿੰਦੇ ਆ। ਤੁਸੀਂ ਮੂਹਰੇ ਵੀ ਦੇਖ ਲਿਓ, ਸਾਰਾ ਹੀ ਬੰਦ ਹੁੰਦਾ। ਜਾਂ ਤਾਂ ਖੁੱਲ੍ਹੇ ਤਾਂ ਫਿਰ ਸਾਰਾ ਖੁੱਲ੍ਹ ਜਾਵੇ, ਫਿਰ ਤਾਂ ਅਸੀਂ ਵੀ ਹੋਰ ਪਿੱਛੇ ਚੱਲ ਜਾਵਾਂਗੇ, ਸਾਡੇ ਕੋਲ ਜਗ੍ਹਾ ਹੈਗੀ, ਉਹਦੇ ਲੋ ਕੰਧ ਦੇ ਨਾਲ ਲੱਗ ਜਾਵਾਂਗੇ।
ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਅਸੀਂ ਤਾਂ ਪਹਿਲਾਂ ਵੀ ਜਦੋਂ ਕਮੇਟੀ ਵਾਲੇ ਵੀ ਭਾਈ ਆਏ ਸੀ ਅਫਸਰ, ਅਸੀਂ ਕਿਹਾ ਵੀ ਸਾਰਾ ਪਿੱਛੋਂ ਖੁੱਲ੍ਹਣਾ ਚਾਹੀਦਾ, ਫਿਰ ਤਾਂ ਅਸੀਂ ਪਿੱਛੇ ਚੱਲ ਜਾਣਾ, ਸਾਡੇ ਕੋਲ ਜਗ੍ਹਾ ਹੈਗੀ ਆ, ਅਸੀਂ ਤਾਂ ਦੁਕਾਨ ਵੀ ਪਾ ਸਕਦੇ ਭਾਜੀ।
ਸਾਡੇ ਕੋਲ ਤਾਂ ਪਿੱਛੇ ਜਗ੍ਹਾ ਬਹੁਤ ਆ ਭਾਜੀ, ਅਸੀਂ ਮੋਹਰੇ ਲਾ ਸਕਦੇ ਆ।
ਆਹ ਘਰ ਆਪਣਾ ਆ, ਦੁਕਾਨ ਅਸੀਂ ਸ਼ਟਰ ਪਾ ਕੇ ਪਿੱਛੇ ਵੀ ਲਾ ਸਕਦੇ, ਪਰ ਮੂਹਰੇ ਤਾਂ ਖੁੱਲ੍ਹੇ ਦੇਖੋ ਤੁਸੀਂ ਵੀ ਦੇਖ ਸਕਦੇ ਹੀ ਆ।
ਉਹ ਦੇਖੋ ਉਧਰ ਸੜਕ, ਬਾਜ਼ਾਰ ਹੀ ਬੰਦ ਆ ਪਿੱਛੇ ਸਾਰਾ, ਵਿੱਚੇ ਗੱਡੀਆਂ ਲਾਈਆਂ, ਮਕੈਨਿਕ ਵਿੱਚੇ ਬੈਠੇ ਹੋ ਆ। ਅਸੀਂ ਤਾਂ ਪਿੱਛੇ ਲਾਈ ਵੀ ਸੀ ਮੋਹਰੇ।
ਆਹ ਹਾਲੇ ਘੱਟ ਆ, ਹੋਰ ਘੰਟੇ ਨੂੰ ਦੇਖਿਓ ਭਾਜੀ ਸਾਰਾ ਹੀ ਬਲੋਕ ਹੋਣਾ।
ਸਾਰਾ ਹੀ ਦੋ ਘੰਟੇ ਨੂੰ ਤੁਹਾਨੂੰ ਸਾਰਾ ਬਲੌਕ ਮਿਲਣਾ।
ਇੱਥੇ ਆਟੋ ਲੱਗੇ ਹੁੰਦੇ, ਸਾਰੇ ਆਟੋ ਵਾਲਿਆਂ ਨੇ ਬੰਦ ਕੀਤਾ ਹੁੰਦਾ ਪਿੱਛੇ ਉਹ ਮਾਰਕੀਟ ਮੂਹਰੇ, ਇੱਥੇ ਬਜਰੀ ਦੇ ਟਰੱਕ ਲੱਗ ਜਾਂਦੇ, ਉਹ ਮੂਹਰੇ ਤੱਕ ਸਾਰੇ ਹੀ ਧੁਰ ਤੱਕ ਦੇਖ ਲਓ ਸਾਰੇ।
ਪਰ ਸਰ ਗੱਲ ਇਹ ਆ ਕਿ ਤੁਹਾਡੀ ਰੋਡ ਜਿਹੜੀ ਆ, ਇਸ ਸ਼ੋ ਜਿਹੜੀ ਸ਼ੋਪ ਹੈ ਤੁਹਾਡੀ ਰੋਡ ਦੇ ਬਿਲਕੁਲ ਸਾਹਮਣੇ ਸ਼ੋਪ ਹੈ, ਬੱਸ ਸਟਾਪ 'ਤੇ ਸਵਾਰੀਆਂ ਇੱਥੇ ਰੁਕਦੀਆਂ ਨੇ, ਇੱਥੋਂ ਹੀ ਉਹਨਾਂ ਨੇ ਆ ਕੇ ਫਰੂਟ ਲੈਣਾ ਹੁੰਦਾ ਜਾਂ ਕੋਈ ਸਮਾਨ ਲੈਣਾ ਹੁੰਦਾ।
ਹਾਂਜੀ ਸਰ, ਇਹ ਤਾਂ ਅਸੀਂ ਮੰਨਦੇ ਵੀ ਗਲਤ ਆ। ਹਾਂਜੀ ਹਾਂਜੀ,
ਉਹ ਤਾਂ ਜਿਹੜੀ ਹੈਗੀ ਆ ਉਹ ਤਾਂ ਉਹਨਾਂ ਦੀ ਗਲਤੀ ਹੈਗੀ, ਉਹ ਤਾਂ ਇੱਕ ਸਾਈਡ 'ਤੇ ਨੇ, ਗਾਹਕ ਨੇ ਤਾਂ ਇਸ ਸਾਈਡ ਤੋਂ ਵੀ ਆਉਣਾ, ਇਸ ਸਾਈਡ ਤੋਂ ਵੀ ਆਉਣਾ ਹੈ ਨਾ।
ਮੈਂ ਤੁਹਾਨੂੰ ਦੱਸਦਾ, ਆਹ ਦੇਖੋ ਜਿੱਦਾਂ ਭਾਜੀ ਆਹ ਜਿੱਦਾਂ ਨਾਲਾ ਬਣ ਗਿਆ ਨਾ, ਠੀਕ ਆ ਜੀ, ਕੋਈ ਵੀ ਸਕੂਟਰ ਮੋਟਰਸਾਈਕਲ ਵਾਲਾ ਆਉਂਦਾ, ਉਹਨੂੰ ਰਸਤਾ ਹੀ ਨਹੀਂ ਮਿਲਦਾ ਰੁਕਣ ਨੂੰ ਵੀ, ਉਹ ਕਿੱਥੇ ਰੁਕੂਗਾ? ਜਦ ਇਹ ਚੱਲਦਾ ਹੋਵੇ ਤਾਂ ਗਾਹਕ ਆਪਣੇ ਆਪ ਗੱਡੀ ਮੋਟਰਸਾਈਕਲ ਸਕੂਟਰ ਵਾਲਾ ਇੱਥੇ ਸਾਡੇ ਕੋਲ ਰੁਕੇ, ਉਹ ਫਿਰ ਉੱਧਰ ਦੀ ਲੰਘ ਜਾਂਦਾ ਆ ਸਿੱਧਾ ਹੀ।
ਉਹ ਸਾਈਡ ਤੇ ਨਹੀਂ, ਚਾਲੀ ਫੁੱਟੀ ਸੜਕ ਆ ਭਾਜੀ, ਉਹ ਸਾਰੀ ਬੰਦ ਕੀਤੀ ਉਹ ਆ।
ਠੀਕ ਹੈ ਜੀ ਸਰ। ਸੋ ਇਹ
ਹੋਰ ਤਾਂ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਾਂਗੇ ਜੀ, ਸਾਰਾ ਖੁੱਲ੍ਹ ਜਾਵੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਪਿੱਛੇ ਹੋਰ ਚੱਲ ਜਾਵਾਂਗੇ ਜੀ।
ਸਾਡੇ ਤੋਂ ਤਾਂ ਪਿੱਛੇ ਜਗ੍ਹਾ ਬਹੁਤ ਆ, ਅਸੀਂ ਪਿੱਛੇ ਵੀ ਲਾ ਸਕਦੇ।
ਆਹ ਦੇਖੋ, ਆਹ ਕੰਧ ਸਾਡੀ ਆ ਘਰ ਦੀ, ਅਸੀਂ ਆਪਣਾ ਸ਼ਟਰ ਲਾ ਕੇ ਪਿੱਛੇ ਦੁਕਾਨ ਕਰ ਸਕਦੇ ਹਾਂ।
ਤੁਸੀਂ ਏਦਾਂ ਹੀ ਸਿੱਧੇ ਹੋ ਜਾਓ, ਆ ਦੇਖੋ ਸਾਹਮਣੇ ਸਾਰਾ ਰੋਡ ਬੰਦ ਹੀ ਆ।
ਤੁਸੀਂ ਘੁੰਮਦੇ, ਤੁਸੀਂ ਦੇਖਦੇ ਪਏ ਸਰ ਕਿੱਦਾਂ ਆ।
ਸੋ ਇਹਨਾਂ ਸ਼ੌਪਕੀਪਰ ਜਿਹੜੇ ਨੇ, ਦੁਕਾਨਦਾਰ ਜਿਹੜੇ ਨੇ, ਫਰੂਟ ਦੀਆਂ ਦੁਕਾਨਾਂ ਲਗਾਈਆਂ ਗਈਆਂ ਨੇ ਤੇ ਜੂਸ ਬਾਰ ਵੀ ਲਗਾਏ ਗਏ ਨੇ। ਇਹਨਾਂ ਦਾ ਕਹਿਣਾ ਹੈ ਕਿ ਪਿੱਛੇ ਵੀ ਗੱਡੀਆਂ ਜੋ ਲੱਗੀਆਂ ਨੇ, ਜਿਸ ਨਾਲ ਇਹਨਾਂ ਦੇ ਕਾਰੋਬਾਰ ਵਿੱਚ ਰੁਕਾਵਟ ਪੈਦਾ ਹੁੰਦੀ ਹੈ ਤੇ ਗ੍ਰਾਹਕ ਜੋ ਹੈ ਉਹ ਇਹਨਾਂ ਦੀ ਦੁਕਾਨ ਤੱਕ ਨਹੀਂ ਪਹੁੰਚਦਾ ਤੇ ਦੁਕਾਨ ਜਿਹੜੀ ਹੈ ਲੁਕੀ ਹੁੰਦੀ ਹੈ। ਸੋ ਇਹ ਜੋ ਸਰਵਿਸ ਰੋਡ ਹੈ, ਇਸ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਹ ਸਰਵਿਸ ਰੋਡ ਦੇ ਉੱਪਰ ਹੀ ਗੱਡੀਆਂ ਖੜੀਆਂ ਕਰਕੇ ਜਿਹੜਾ ਰਿਪੇਅਰ ਦਾ ਕੰਮ ਉਹ ਕੀਤਾ ਜਾ ਰਿਹਾ। ਬਾਰ-ਬਾਰ ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਸੀ ਇਹਨਾਂ ਸਾਰੇ ਦੁਕਾਨਦਾਰਾਂ ਨੂੰ ਕਿ ਇਹ ਜਿਹੜੀ ਸਰਵਿਸ ਰੋਡ ਹੈ ਆਮ ਲੋਕਾਂ ਵਾਸਤੇ ਆ, ਆਟੋ ਰਿਕਸ਼ਾ ਵਾਸਤੇ ਆ, ਤੇ ਜੋ ਪੈਦਲ ਯਾਤਰੀ ਨੇ, ਜੋ ਪੈਦਲ ਇੱਥੋਂ ਚੱਲ ਕੇ ਬਾਜ਼ਾਰ ਵਿੱਚ ਜਾ ਜਾਂਦੇ ਨੇ ਉਹਨਾਂ ਵਾਸਤੇ ਆ, ਸ਼ਹਿਰ ਵਾਸੀਆਂ ਵਾਸਤੇ ਆ, ਨਾ ਕਿ ਇਹ ਗੱਡੀਆਂ ਦੀ ਰਿਪੇਅਰ ਕਰਨ ਵਾਸਤੇ ਕੋਈ ਇਹ ਜਗ੍ਹਾ ਬਣਾਈ ਗਈ ਆ। ਭਈਆ ਗੱਡੀਆਂ ਜਿੱਦਾਂ ਰਿਪੇਅਰ ਕੀਤੀਆਂ ਜਾ ਰਹੀਆਂ ਇੱਥੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਸਰਵਿਸ ਰੋਡ ਆਮ ਲੋਕਾਂ ਵਾਸਤੇ ਆ, ਇੱਥੋਂ ਚੱਲਣ ਵਾਸਤੇ, ਤੇ ਸਾਰੀ ਰੋਡ ਜਿਹੜੀ ਆ ਬਲੋਕ ਕੀਤੀ ਹੋਈ ਹੈ।
ਨਹੀਂ, ਇਹ ਸਾਈਡ 'ਚ ਹੀ ਆ। ਉਹ ਖੰਭੇ ਦੇ ਨਾਲ ਉਧਰ ਲਾਈਆਂ ਤੇ ਕੁਛ ਇੱਧਰ ਲਾਈਆਂ, ਇਹ ਰੋਡ ਤੇ ਖਾਲੀ ਕਰਤੇ ਆ।
ਨਹੀਂ ਸਰ, ਗੱਡੀਆਂ ਸਾਹਮਣੇ ਲੱਗੀਆਂ ਹੋਈਆਂ ਦੇਖੋ, ਆ ਵੀ ਗੱਡੀ ਖੁੱਲੀ ਆ।
ਨਹੀਂ, ਆਓ ਮੇਰੀ ਗੱਡੀ ਨਹੀਂ ਆ ਸਰ, ਇੱਕ ਮਿੰਟ ਸਰ।
ਆਹ ਦੇਖੋ, ਆਹ ਰਿਪੇਅਰ ਦਾ ਕੰਮ ਵੀ ਸਰਵਿਸ ਰੋਡ ਤੇ ਹੀ ਚੱਲ ਰਿਹਾ ਸਰ।
ਸਰ, ਮੇਰੀ ਗੱਲ ਸੁਣੋ, ਉਹ ਮੇਰੀਆਂ ਦੋ ਗੱਡੀਆਂ ਉਹ ਖੰਭੇ ਦੇ ਨਾਲ ਹੈ, ਇਹ ਮੇਰੀ ਗੱਡੀ ਨਹੀਂ ਆ। ਇਹ ਇਹ ਜਿੱਦਾਂ ਉਹ ਕੰਮ ਲੱਗ ਗਿਆ ਉੱਧਰ ਕਰਾ ਦਿੰਦੇ ਆ ਨਾ ਤੇ ਉਹ ਆ ਜਾਂਦੇ ਆ, ਉਹ ਜਾ ਰਹੇ ਆ।
ਆਹ ਗੱਡੀ ਕਿਹਦਾ ਕੰਮ ਹੋ ਰਿਹਾ ਜੀ?
ਇਹ ਤੇ ਉਹ ਚੈੱਕ ਹੀ ਕਰਾਉਣਾ, ਇਹ ਤੇ ਚੱਲੇ ਆ ਬਸ। ਇਹ ਰੋਡ ਅਸੀਂ ਖੁੱਲ੍ਹਾ ਹੀ ਛੱਡਦੇ ਆ।
ਪਰ ਸਰ ਕੰਮ ਤਾਂ ਸਰਵਿਸ ਰੋਡ ਤੇ ਹੋ ਰਿਹਾ ਨਾ ਜੀ।
ਫਿਲਹਾਲ ਤੇ ਨਹੀਂ ਨਹੀਂ, ਚੈੱਕ ਕਰਾਉਣ ਵਾਸਤੇ ਆਏ ਆ ਤੇ ਇਹਨਾਂ ਤੇ ਬ- ਬਸ ਉਹ ਫਿੱਟ ਕਰਕੇ ਤੇ ਚੱਲਣ ਜਾ ਰਹੇ ਆ।
ਤਾਂ ਇਹ ਗੱਲ ਕਰ ਰਹੇ ਆ। ਅੱਛਾ, ਚੈੱਕ ਕਰਨ ਵਾਸਤੇ ਆਏ।
ਹਾਂਜੀ ਹਾਂਜੀ, ਚੈੱਕ ਕਰਨ ਵਾਸਤੇ ਆਏ ਆ। ਜਿਹੜੇ ਲੰਬਾ ਕੰਮ ਹੁੰਦਾ ਨਾ ਸਰ, ਜਿੱਦਾਂ ਡੱਗ ਤੇ ਲਾਈ ਆ, ਉਹ ਖੰਭੇ ਦੇ ਨਾਲ ਲਾਈ ਆ, ਉਹ ਉੱਥੇ ਲਾਉਂਦੇ ਆ, ਉੱਦਾਂ ਨਹੀਂ ਲਾਉਂਦੇ। ਰਨਿੰਗ ਵਾਲਾ ਕੰਮ ਤੇ ਆਪਣਾ ਇੱਥੇ ਚੈੱਕ ਖੜੀ ਕੀਤੀ ਆ ਤੇ ਚੈੱਕ ਕਰਕੇ ਤੇ ਵੀ ਜੇ ਕੰਮ ਲੰਬਾ ਕੰਮ ਹੋਵੇਗਾ ਤੇ ਸਾਈਡ 'ਚ ਲਾਣੀ ਹੁੰਦੀ।
ਪਰ ਦੇਖਣ ਚ ਆਇਆ ਕਿ ਜਿਹੜੀਆਂ ਗੱਡੀਆਂ ਨੇ ਸਿਰਫ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਸਿਰਫ ਰਿਪੇਅਰ ਕਰਨ ਵਾਸਤੇ ਆਈ ਹੈ ਤੇ ਹੁਣੇ ਹੀ ਚਲੀ ਜਾਣੀ ਹੈ, ਪਰ ਰੋਜ਼ਾਨਾ ਰੂਟੀਨ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿ ਰੋਜ਼ਾਨਾ ਹੀ ਇਹ ਜਿਹੜੀ ਸਰਵਿਸ ਰੋਡ ਹੈ ਇਸ ਦੇ ਉੱਪਰ ਗੱਡੀਆਂ ਦਾ ਕਾਰੋਬਾਰ ਚੱਲ ਰਿਹਾ, ਗੱਡੀਆਂ ਦੀ ਸਰਵਿਸ ਹੋ ਰਹੀ ਹੈ, ਗੱਡੀਆਂ ਦੇ ਕੰਮ ਹੋ ਰਹੇ ਨੇ। ਕਿੱਥੇ ਆ ਪ੍ਰਸ਼ਾਸਨ ਸੁੱਤਾ ਹੋਇਆ ਜਾਂ ਇਹਦੇ ਵਿੱਚ ਕੋਈ ਹੋਰ ਗੁੰਝਲਦਾਰ ਕੋਈ ਹੈ ਕੰਮ ਹੈ ਜਿਹੜਾ ਜਿਸ ਕਰਕੇ ਇਹ ਪ੍ਰਸ਼ਾਸਨ ਜਿਹੜਾ ਇਸ ਪਾਸੇ ਧਿਆਨ ਨਹੀਂ ਦੇ ਰਿਹਾ? ਤੇ ਹੋਰ ਵੀ ਅਸੀਂ ਇੱਥੇ ਦੁਕਾਨਦਾਰਾਂ ਨਾਲ ਗੱਲ ਕਰਦੇ ਹਾਂ। ਹਾਂਜੀ ਹਾਂਜੀ, ਦੱਸੋ ਤੁਸੀਂ, ਬੋਲੋ।
ਆ ਕਮੇਟੀ ਵਾਲਿਆਂ ਨੂੰ ਅਸੀਂ ਨਾ ਕਮੇਟੀ ਵਾਲਿਆਂ ਨੂੰ ਅਸੀਂ ਨਾ ਬੜੀ ਵਾਰ ਕੰਪਲੇਂਟ ਕੀਤੀ ਅਸੀਂ।
ਹਾਂਜੀ ਹਾਂਜੀ ਸਰ, ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ, ਕੀ ਕੀ ਨਾਮ ਤੁਹਾਡਾ ਜੀ?
ਉੱਥੇ ਟੋਆ ਆ, ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਹਾਂ, ਕੀ ਕਹਿਣਾ ਚਾਹੋਗੇ ਸਰ?
ਉੱਥੇ ਇੱਕ ਨਾ ਟੋਆ ਆ, ਉਹ ਗੱਡੀ ਦੇ ਥੱਲੇ ਲਾਏ ਦਾ ਜੀ, ਤਕਰੀਬਨ ਰੋਜ਼ ਤਕਰੀਬਨ ਇੱਕ ਦੋ ਗੱਡੀਆਂ ਡਿੱਗਦੀਆਂ ਹੀ ਆ ਸਲੈਬ ਵਿੱਚ।
ਅੱਛਾ ਜੀ, ਹੂੰ।
ਅਸੀਂ ਖੁਦ ਰਿਪੇਅਰ ਕਰਾਈ ਹੈ ਦੋ ਤਿੰਨ ਵਾਰ ਤੇ ਉਹ ਉੱਥੋਂ ਫਿਰ ਅਸੀਂ ਆਪਣੀਆਂ ਜੈਕ ਆਪਣੇ ਸਾਧਨ ਨਾਲ ਬਾਹਰ ਕੱਢਦੇ ਤੇ ਕਮੇਟੀ ਵਾਲਿਆਂ ਨੇ ਕੋਈ ਉਹ ਨਹੀਂ ਕੀਤਾ, ਕਹਿੰਦੇ ਕਰਦੇ ਹਾਂ ਕਰਦੇ ਹਾਂ। ਇਸ ਜਦੋਂ ਦਾ ਨਾਲਾ ਬਣਿਆ ਉਸ ਟਾਈਮ ਦਾ ਆਇਆ, ਉਸ ਟਾਈਮ ਦਾ ਜੀ।
ਇਹ ਤੁਹਾਡੇ ਵੱਲੋਂ ਮੰਗ ਕੀਤੀ ਗਈ ਇਸ ਚੀਜ਼ ਦੀ ਕਮੇਟੀ ਵਾਲਿਆਂ ਨਾਲ?
ਉਹ ਕੰਪਲੇਂਟ ਕੀਤੀ ਸੀ, ਜਿੱਦਾਂ ਪ੍ਰੈਸ ਵਾਲਿਆਂ ਨੂੰ ਵੀ ਆਇਆ ਸੀਗੇ, ਉਹਨਾਂ ਨੂੰ ਵੀ ਕਿਹਾ ਸੀਗਾ ਤੇ ਕਹਿੰਦੇ ਕੋਈ ਗੱਲ ਨਹੀਂ, ਕਰ ਦਿਆਂਗੇ ਕਰ ਦਿਆਂਗੇ, ਨਹੀਂ ਹੋਈ। ਆ ਅਸੀਂ ਆ ਨਵਾਂ ਇੱਧਰ ਆ ਕੇ ਜਰਾ ਮਾੜਾ ਜਿਹਾ ਦੇਖੋ।
ਤੋ ਗੱਡੀ ਥੋੜ੍ਹੀ ਸਾਈਡ 'ਤੇ ਕਰਵਾਈ ਜਾਵੇ ਤਾਂ ਜੋ ਅਸੀਂ ਇਹਦੇ ਇਹ ਵੀ ਅਸੀਂ ਦਿਖਾ ਸਕੀਏ ਕਿ ਕੀ ਹਾਲਾਤ ਨੇ, ਪ੍ਰਸ਼ਾਸਨ ਵੱਲੋਂ ਵੀ ਕਿੱਥੇ ਕਮੀਆਂ ਨੇ, ਜੋ ਰਿਪੇਅਰ ਦਾ ਕੰਮ ਹੈ ਉਹ ਨਹੀਂ ਕੀਤਾ ਜਾ ਰਿਹਾ ਇਸ।
ਜਾਣ ਦੇ ਜਾਣ ਦਿਓ
ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜੋ ਇਹ ਨਾਲਾ ਨਾਲਾ ਟੁੱਟ ਚੁੱਕਾ ਤੇ ਹਾਦਸਾ ਵਾਪਰਨ ਦਾ ਵੀ ਇੱਕ ਡਰ ਹੈ। ਇੱਥੋਂ ਕੋਈ ਗੱਡੀ ਵੀ ਕੋਈ ਗੁਜ਼ਰਦੀ ਹੈ ਤਾਂ ਉਹ ਇਹਦੇ ਵਿੱਚ ਇਸ ਨਾਲੇ ਵਿੱਚ ਡਿੱਗ ਸਕਦੀ ਹੈ। ਕੋਈ ਸਕੂਟਰ ਮੋਟਰਸਾਈਕਲ ਜੋ ਰਾਤ ਦੇ ਸਮੇਂ ਵੀ ਇੱਥੇ ਕੋਈ ਲੰਘਦਾ ਤੇ ਉਹ ਉਹਦੇ ਵੀ ਸੱਟ ਚੋਟ ਲੱਗਣ ਦਾ ਡਰ ਬਣਦਾ।
ਸਰ, ਆ ਜਿਹੜੇ ਆ ਸਲੈਬ ਨਵੀਂ ਅਸੀਂ ਪਾਈ ਆਪਣੇ ਖਰਚੇ ਤੇ।
ਹਾਂਜੀ
ਆ ਦੇਖ ਰਹੇ ਜੀ, ਆ ਸਲੈਬ ਅਸੀਂ ਪਾਈ ਆ, ਦੋ ਵਾਰ ਪਾ ਚੁੱਕੇ ਆ, ਫੇਰ ਟੁੱਟ ਗਈ ਆ।
ਹਾਂਜੀ। ਅੱਛਾ, ਦੋ ਵਾਰੇ ਪਾ ਚੁੱਕੇ ਹੋ, ਫਿਰ ਟੁੱਟ ਗਈ।
ਪਾ ਚੁੱਕੇ ਆ। ਹਾਂਜੀ ਹਾਂਜੀ, ਆਹ ਦੇਖੋ ਇੱਥੇ ਤੱਕ ਆਏ ਆ ਲੈ ਕੇ, ਇਹ ਖੁਦ ਹੀ ਆਈ ਖੁਦ ਆਪਣੇ ਸਲੈਬ ਨਾ। ਫਿਰ ਜੇ ਡਿੱਗ ਜਾਂਦੇ ਰਾਤ ਨੂੰ, ਗੱਡੀਆਂ ਡਿੱਗ ਜਾਂਦੀਆਂ, ਅਸੀਂ ਫਿਰ ਆਪਣੇ ਜੈਕ ਨਾਲ ਬਾਹਰ ਕੱਢ ਕੇ ਤੇ ਤੋਰਦੇ।
ਸੋ ਲਗਾਤਾਰ ਜਿਹੜੇ ਇਹ ਤੁਹਾਨੂੰ ਦ੍ਰਿਸ਼ ਦਿਖਾਏ ਜਾ ਰਹੇ ਨੇ ਆਪਣੇ G B C channel ਦੇ ਅਪਡੇਟ ਦੇ ਮਾਧਿਅਮ ਦੇ ਰਾਹੀਂ, ਇਹ ਹੁਸ਼ਿਆਰਪੁਰ ਦੇ ਟਾਂਡਾ ਜੋ ਚੌਂਕ ਹੈ, ਟਾਂਡਾ ਰੋਡ ਹੈ, ਉੱਥੋਂ ਦੇ ਨੇ ਤੇ ਉੱਥੇ ਤੁਹਾਡੇ ਸਾਹਮਣੇ ਜੋ ਸਰਵਿਸ ਰੋਡ ਹੈ ਉੱਤੇ ਬੇਝਿਜਕ ਬੇਖੌਫ ਇਹਨਾਂ ਮਿਸਤਰੀਆਂ ਵੱਲੋਂ, ਇਹਨਾਂ ਦੁਕਾਨਦਾਰਾਂ ਵੱਲੋਂ ਵਰਕਸ਼ਾਪਾਂ ਦੇ ਵਿੱਚ ਇੱਥੇ ਕੰਮ ਕੀਤਾ ਜਾ ਰਿਹਾ। ਇੱਕ ਵਰਕਸ਼ਾਪ ਦੇ ਅਧੀਨ ਇਹ ਜਿਹੜੀ ਹੈ ਰੋਡ ਲਿਆਂਦੀ ਗਈ ਹੈ ਤੇ ਇਸ ਬਾਰੇ ਅਸੀਂ ਇੱਥੇ ਵਰਕਰਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਤੁਹਾਡੀ ਸੋ ਇਹ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ ਕੀ ਨਾਮ ਹੈ ਜੀ?
ਵਿਸ਼ਵਕਰਮਾ।
ਸਰ ਤੁਹਾਡੀ ਵਰਕਸ਼ਾਪ ਇੱਥੇ ਜੀ?
ਨਹੀਂ, ਦੁਕਾਨ ਹੀ ਹੈ ਜੀ।
ਹਾਂਜੀ,
ਦੁਕਾਨ ਆ।
ਸਰ, ਗੱਡੀ ਦਾ ਰਿਪੇਅਰ ਜਿਹੜਾ ਕੰਮ ਕਰ ਰਹੇ ਹੋ, ਇਹ ਸਰਵਿਸ ਰੋਡ ਦੇ ਉੱਤੇ ਹੋ ਰਿਹਾ ਸਰ, ਜਿਹੜੇ ਆਮ ਲੋਕਾਂ ਲਈ ਇਹ ਬਣਾਈ ਗਈ ਹੈ ਇੱਥੇ ਚੱਲਣ ਵਾਸਤੇ ਜਾਂ ਕੋਈ ਸਕੂਟਰ, ਮੋਟਰਸਾਈਕਲ ਜਾਂ ਆਟੋ ਰਿਕਸ਼ਾ ਵਾਸਤੇ ਬਣਾਈ ਗਈ ਸੀ?
ਭਾਈ ਹੁਣ ਜਗ੍ਹਾ ਹੋਰ ਹੈ ਨਹੀਂ ਤਾਂ ਹੁਣ ਕੀ ਕਰੀਏ, ਹੁਣ ਹੁਣ ਗੱਡੀ ਖੋਲ੍ਹਣੀ ਪੈਂਦੀ ਆ।
ਸੋ ਕਿਹਾ ਜਾ ਰਿਹਾ ਕਿ ਜਗ੍ਹਾ ਹੀ ਹੋਰ ਹੈ ਨਹੀਂ ਤਾਂ ਇੱਥੇ ਹੀ ਕੰਮ ਅਸੀਂ ਤਾਂ ਕਰ ਰਹੇ ਹਾਂ। ਸੋ ਜਗ੍ਹਾ ਜਿਹੜੀ ਹੈ ਉਹ ਪ੍ਰਸ਼ਾਸਨ ਜਾਂ ਲੈ ਕੇ ਦੇਵੇ ਸਰ, ਪ੍ਰਸ਼ਾਸਨ ਨੇ ਲੈ ਕੇ ਦੇਣੀ ਜਾਂ ਸਰ ਕਿਵੇਂ ਹੋਏਗਾ ਸਰ ਅੱਗੇ ਇਹ ਜਿਹੜੀ ਸਰਵਿਸ ਰੋਡ ਨੂੰ ਸਰ ਕਵਰ ਕੀਤਾ ਗਿਆ ਹੋਇਆ?
ਹਾਂਜੀ,
ਜਿਹੜੀ ਸਰਵਿਸ ਰੋਡ ਨੂੰ ਕਵਰ ਕੀਤਾ ਗਿਆ, ਜਗ੍ਹਾ ਦੀ ਤੁਸੀਂ ਸਮੱਸਿਆ ਕਹਿ ਰਹੇ ਹੋ, ਤੇ ਕਿਵੇਂ ਹੱਲ ਹੋਏਗਾ ਜੀ ਸਰ?
ਹੱਲ ਹੁਣ ਕੋਈ ਵਰਕਸ਼ਾਪ ਕੋਈ ਬਾਹਰ ਜਾਊਗੀ ਤਾਂ ਫੇਰ ਹੀ ਹੱਲ ਹੋ ਸਕਦਾ ਜੀ। ਜਾਂ ਤਾਂ ਕੋਈ ਗੱਡੀ ਕੋਈ ਲਾਉਂਦੇ ਹੋਵੇ, ਬਾਕੀ ਦੁਕਾਨ ਮੂਹਰੇ ਹੀ ਲਾਈ ਦੀ ਅਸੀਂ। ਸਾਡਾ ਤਾਂ ਕੰਮ ਹੀ ਘੱਟ ਹੈ ਨਾ ਜੀ, ਕੰਮ ਤਾਂ ਵਰਕਸ਼ਾਪ ਵਾਲਿਆਂ ਦਾ, ਮਕੈਨਿਕਾਂ ਦਾ ਜ਼ਿਆਦਾ ਆ। ਸਾਡਾ ਤਾਂ ਕੋਈ ਇਲੈਕਟ੍ਰੀਸ਼ਨ ਦਾ ਕੋਈ ਆਇਆ ਬਲਬ ਬੁਲਬ ਪਾਉਣਾ, ਉਹ ਤਾਂ ਦੁਕਾਨ ਮੂਹਰੇ ਲਾ ਲਈਦੀ ਆ, ਰੋਡ 'ਤੇ ਬਹੁਤ ਘੱਟ ਲਾਈ ਦੀ।
ਠੀਕ ਹੈ ਜੀ। ਸੋ ਲਗਭਗ ਜਿੰਨੀਆਂ ਵਰਕਸ਼ਾਪ ਇੱਥੇ ਬਣੀਆਂ ਹੋਈਆਂ ਨੇ, ਸਾਰਿਆਂ ਵੱਲੋਂ ਗੱਡੀਆਂ ਜੋ ਨੇ ਉਹ ਇਸ ਸਰਵਿਸ ਰੋਡ ਤੇ ਲਗਾ ਕੇ ਉਹਨਾਂ ਦੀ ਮੁਰੰਮਤ ਕੀਤੀ ਜਾਂਦੀ ਹੈ, ਤੇ ਜਿਸ ਬਾਰੇ ਇਹ ਕਹਿਣਾ ਕਠਿਨ ਹੋਵੇਗਾ ਕਿ ਇਸ ਵਿੱਚ ਗਲਤੀ ਕਿਸ ਦੀ ਹੈ, ਪ੍ਰਸ਼ਾਸਨ ਦੀ, ਨਗਰ ਨਿਗਮ ਵਿਭਾਗ ਦੀ ਜਾਂ ਇਹਨਾਂ ਦੁਕਾਨਦਾਰਾਂ ਦੀ। ਸਾਨੂੰ ਆਪ ਨੂੰ ਵੀ ਖੁਦ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਨੇ। ਸਰਕਾਰੀ ਪ੍ਰਾਪਰਟੀ ਨੂੰ ਜਿਹੜਾ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ, ਉਸ ਨੂੰ ਜਿਸ ਦੇ ਲਈ ਬਣਾਇਆ ਗਿਆ ਉਸ ਦੇ ਲਈ ਹੀ ਯੂਜ਼ ਕਰਨਾ ਚਾਹੀਦਾ, ਨਾ ਕਿ ਆਪਣੀ ਨਿੱਜੀ ਪ੍ਰਾਪਰਟੀ ਬਣਾ ਕੇ ਤੇ ਆਪਣੇ ਲਈ ਯੂਜ਼ ਕੀਤਾ ਜਾਣਾ ਚਾਹੀਦਾ। ਸੋ ਲਗਾਤਾਰ ਹੋਰ ਵੀ ਇੱਥੋਂ ਦੀਆਂ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾਵਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਸੋ ਲਗਾਤਾਰ ਬਣੇ ਰਹੋ G B C update ਦੇ ਨਾਲ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।